ਦੇਸ਼ ਦੇ ਫੌਜੀ ਜਵਾਨ ਦੇ ਨਾਲ ਇੱਕ ਐਸਾ ਹਾਦਸਾ ਵਾਪਰਿਆ ਜਿਸ ਨੇ ਪੂਰੇ ਮੁਲਕ ਨੂੰ ਰੁਆ ਕੇ ਰੱਖ ਦਿੱਤਾ ਔਰ ਤਸਵੀਰਾਂ ਵੀ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਹੋਇਆ ਕੁਝ ਇਸ ਤਰੀਕੇ ਦੇ ਨਾਲ, ਇੱਕ ਫੌਜੀ ਜਵਾਨ ਛੁੱਟੀ ਲੈ ਕੇ ਬੜੇ ਚਾਵਾਂ ਦੇ ਨਾਲ ਆਪਣੇ ਘਰ ਪਹੁੰਚਿਆ, ਸਿਰਫ ਇਸ ਲਈ ਕਿਉਂਕਿ ਉਸ ਦੀ ਪਤਨੀ ਪ੍ਰੈਗਨੈਂਟ ਸੀ ਔਰ ਉਸ ਸਮੇਂ ਦੇ ਵਿੱਚ ਉਹ ਆਪਣੀ ਪਤਨੀ ਦਾ ਸਾਥ ਦੇਣਾ ਚਾਹੁੰਦਾ ਸੀ ਜਦੋਂ ਉਹਨਾਂ ਦੇ ਘਰੇ ਇੱਕ ਨੰਨੇ ਮਹਿਮਾਨ ਨੇ ਕਦਮ ਰੱਖਣਾ ਸੀ। ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਪਰਿਵਾਰ ਦੇ ਵਿੱਚ ਜਿਵੇਂ ਹੀ ਬੱਚੇ ਨੇ ਜਨਮ ਲਿਆ ਤਾਂ ਉਸ ਤੋਂ ਠੀਕ ਕੁਝ ਘੰਟੇ ਪਹਿਲਾਂ ਫੌਜੀ ਜਵਾਨ ਪ੍ਰਮੋਦ ਜਾਦਵ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਤਸਵੀਰਾਂ ਆਈਆਂ ਨਿਕਲ ਕੇ ਸਾਹਮਣੇ, ਉਹਨਾਂ ਨੇ ਸਭ ਨੂੰ ਬੜਾ ਹੀ ਭਾਵੁਕ ਕਰਕੇ ਰੱਖ ਦਿੱਤਾ। ਜਦੋਂ ਪ੍ਰਮੋਦ ਜਾਦਵ ਦੀ ਅੰਤਿਮ ਯਾਤਰਾ ਕੱਢੀ ਜਾ ਰਹੀ ਸੀ, ਅੰਤਿਮ ਦਰਸ਼ਨ ਕੀਤੇ ਜਾ ਰਹੇ ਸੀ, ਤਾਂ ਉਸ ਵੇਲੇ ਕਿਸ ਤਰੀਕੇ ਦੇ ਨਾਲ ਉਹ 8 ਘੰਟੇ ਦੀ ਬੱਚੀ ਆਪਣੇ ਪਿਤਾ ਦੇ ਕੋਲ ਪਹੁੰਚੀ, ਉਸ ਨੂੰ ਗੋਦ ਵਿੱਚ ਉਠਾ ਕੇ ਲੈ ਕੇ ਆਈ ਸੀ। ਨਾਲ ਪਤਨੀ ਵੀ ਆਈ, ਪਰ ਪਤਨੀ ਸੀ ਸਟ੍ਰੈਚਰ ਦੇ ਉੱਤੇ। ਪਤਨੀ ਵੀ ਨਹੀਂ ਚੱਲ ਸਕਦੀ ਸੀ ਕਿਉਂਕਿ ਕੁਝ ਘੰਟੇ ਪਹਿਲਾਂ ਹੀ ਉਸਨੇ ਬੱਚੀ ਨੂੰ ਜਨਮ ਦਿੱਤਾ ਸੀ। ਉਹ ਬੱਚੀ ਧਰਤੀ ਦੇ ਉੱਤੇ ਆਈ, ਉਹਨੂੰ ਪਤਾ ਵੀ ਨਹੀਂ ਕਿ ਉਹ ਕਿੱਥੇ ਹੈ, ਹੋ ਕੀ ਰਿਹਾ ਹੈ। ਹਾਲੇ ਚੰਗੀ ਤਰ੍ਹਾਂ ਉਸ ਬੱਚੀ ਦੀਆਂ ਅੱਖਾਂ ਵੀ ਨਹੀਂ ਖੁੱਲੀਆਂ ਸੀ, ਪਰ ਉਸ ਨੂੰ ਆਪਣੇ ਪਿਤਾ ਨੂੰ ਗਵਾਉਣਾ ਪੈ ਗਿਆ। ਤਾਂ ਇਹ ਜੋ ਤਸਵੀਰਾਂ ਨੇ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਵਿਸਥਾਰ ਦੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਹੋਇਆ ਕੀ ਹੈ, ਕਿੱਥੇ ਹੋਇਆ, ਕਿਵੇਂ ਇਹ ਘਟਨਾ ਵਾਪਰੀ ਹੈ। ਦਰਅਸਲ ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਦਾ ਪਿੰਡ ਵੈ ਆਰੇ ਦਰੇ, ਉੱਥੇ ਭਾਰਤੀ ਸੈਨਾ ਦਾ ਜਵਾਨ ਪ੍ਰਮੋਦ ਜਾਦਵ ਸੜਕ ਹਾਦਸੇ ਦੇ ਵਿੱਚ ਸ਼ਿਕਾਰ ਹੋ ਗਿਆ। ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਜਾਂਦੀ ਹੈ। ਪ੍ਰਮੋਦ ਦੀ ਪਤਨੀ ਮੌਤ ਦੇ ਕੁਝ ਘੰਟਿਆਂ ਦੇ ਬਾਅਦ ਹੀ, ਯਾਨੀ ਕਿ ਉਸ ਦੇ ਜੋ ਘਰ ਵਾਲਾ ਸੀ ਉਸ ਦੀ ਮੌਤ ਦੇ ਕੁਝ ਘੰਟਿਆਂ ਦੇ ਬਾਅਦ ਹੀ ਇੱਕ ਬੇਟੀ ਨੂੰ ਜਨਮ ਦਿੰਦੀ ਹੈ। ਪ੍ਰਮੋਦ ਨੇ ਬੱਚੇ ਦੇ ਸਮੇਂ ਮੌਜੂਦ ਰਹਿਣ ਦੇ ਲਈ ਕਿ ਜਦੋਂ ਉਹਨਾਂ ਦੇ ਘਰ ਬੱਚਾ ਹੋਣਾ ਸੀ, ਇਸ ਲਈ ਉਸਨੇ ਫੌਜ ਨੂੰ ਐਪਲੀਕੇਸ਼ਨ ਦਿੱਤੀ ਸੀ ਕਿ ਮੈਨੂੰ ਛੁੱਟੀ ਦਿੱਤੀ ਜਾਵੇ ਕਿਉਂਕਿ ਘਰੇ ਨੰਨੇ ਬੱਚੇ ਨੇ ਕਦਮ ਪਾਣੇ ਨੇ। ਪਰ ਛੁੱਟੀ ਲੈ ਕੇ ਆਇਆ, ਬੜੇ ਹੀ ਚਾਵਾਂ ਦੇ ਨਾਲ ਆਇਆ, ਪਤਾ ਨਹੀਂ ਕੀ ਕੀ ਸੁਪਨੇ ਸੰਜੋਏ ਹੋਣੇ ਆ, ਪਰ ਜਿਵੇਂ ਹੀ ਘਰੇ ਆਇਆ ਕੁਝ ਕੰਮਕਾਰ ਕੀਤੇ, ਪਰ ਜਦੋਂ ਘਰੋਂ ਬਾਹਰ ਨਿਕਲਿਆ ਤਾਂ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤੇ ਜਦੋਂ ਮੌਤ ਹੋਈ ਉਸ ਵੇਲੇ ਪਤਨੀ ਹਸਪਤਾਲ ਦੇ ਵਿੱਚ ਐਡਮਿਟ ਸੀ। ਕਿਉਂ? ਕਿਉਂਕਿ ਬੱਚੇ ਨੂੰ ਜਨਮ ਦੇਣਾ ਸੀ। ਬੱਚੇ ਨੂੰ ਜਨਮ ਦਿੱਤਾ, ਜੱਚਾ ਔਰ ਬੱਚਾ ਤਾਂ ਦੋਨੇ ਠੀਕ ਨੇ, ਪਰ ਉਹ ਪਤੀ ਜੋ ਆਰਮੀ ਦੇ ਵਿੱਚ ਨੌਕਰੀ ਕਰਦਾ ਸੀਗਾ, ਦੇਸ਼ ਦੀ ਸੇਵਾ ਕਰਦਾ ਸੀ, ਹੁਣ ਉਹ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਿਆ। ਔਰ ਜਦੋਂ ਪਿੰਡ ਵਾਸੀ ਇਕੱਠੇ ਹੋਏ, ਸ਼ਹਿਰ ਵਾਸੀ ਇਕੱਠੇ ਹੋਏ, ਆਲੇ ਦੁਆਲੇ ਦੇ ਇਲਾਕੇ ਦੇ ਲੋਕ ਇਕੱਠੇ ਹੋਏ, ਤਾਂ ਉਹ ਜੋ ਮਾਹੌਲ ਸੀ ਉਹ ਦੇਖਣ ਵਾਲਾ ਨਹੀਂ ਸੀ, ਨਹੀਂ ਦੇਖਿਆ ਜਾਂਦਾ ਸੀ, ਅੱਖਾਂ ਭਰ ਆਉਂਦੀਆਂ ਸੀ। ਇਹ ਉਹੀ ਤਸਵੀਰਾਂ ਨੇ। ਆ ਜ਼ਰਾ ਦੇਖ ਲਓ ਪ੍ਰਮੋਦ ਜਾਦਵ ਕਿਸ ਤਰੀਕੇ ਦੇ ਨਾਲ ਹੁਣ ਪਿਆ ਹਮੇਸ਼ਾ ਹਮੇਸ਼ਾ ਦੇ ਲਈ ਗਹਿਰੀ ਨੀਂਦ ਦੇ ਵਿੱਚ। ਉਸ ਦੀ ਪਤਨੀ ਆਂਦੀ ਹੈ, ਸਿਰਫ ਉਸ ਦੇ ਮੱਥੇ ਦੇ ਉੱਤੇ ਹੱਥ ਲਗਾਉਂਦੀ ਹੈ, ਉਸ ਦੇ ਵਾਲਾਂ ਨੂੰ ਸਹੇਰਦੀ ਹੈ ਤੇ ਨਾਲ ਇੱਕ ਹੋਰ ਲੇਡੀ ਹੁੰਦੀ ਹੈ, ਉਸ ਦੇ ਹੱਥ ਵਿੱਚ ਬੱਚੀ ਹੁੰਦੀ ਹੈ, ਸਿਰਫ 8 ਘੰਟੇ ਦੀ ਬੱਚੀ, ਜਿਸ ਦੇ ਲਈ ਪ੍ਰਮੋਦ ਛੁੱਟੀ ਲੈ ਕੇ ਆਇਆ ਸੀ, ਆਪਣੇ ਉਸੇ ਬੱਚੀ ਦੀ ਇੱਕ ਝਲਕ ਵੀ ਨਾ ਪਾ ਸਕਿਆ। ਇਸ ਨੂੰ ਕਹਿੰਦੇ ਨੇ ਕਰਮਾਂ ਦਾ ਖੇਡ, ਕਿਸਮਤ ਦਾ ਖੇਡ।
ਤਾਂ ਕਿਸਮਤ ਕਿੰਨੀ ਆਪਾਂ ਕਹਿੰਦੇ ਹਾਂ ਬਦਨਸੀਬ ਹੋ ਸਕਦੀ ਹੈ, ਇਹਦੀ ਇਹ ਜਿੰਦੀ ਜਾਗਦੀ ਇੱਕ ਉਦਾਹਰਣ ਹੈ। ਇਹ ਜੋ ਤਸਵੀਰਾਂ ਨੇ ਮਹਾਰਾਸ਼ਟਰ ਦੇ ਸੰਤਾਰਾ ਇਲਾਕੇ ਦੀਆਂ ਨੇ, ਉੱਥੇ ਦੇ ਇੱਕ ਪਿੰਡ ਦੀਆਂ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਇੱਕ ਮਹਿਲਾ ਨੇ ਬੇਟੀ ਨੂੰ ਜਨਮ ਦਿੱਤਾ ਔਰ ਉਸ ਤੋਂ ਠੀਕ ਕੁਝ ਸਮਾਂ ਪਹਿਲਾਂ ਹੀ ਉਸਦੇ ਪਤੀ ਦੀ ਮੌਤ ਹੋ ਗਈ ਸੀ। ਤਾਂ ਜਿਹੜੀਆਂ ਅੰਤਿਮ ਰਸਮਾਂ ਨਿਭਾਈਆਂ ਜਾਂਦੀਆਂ ਨੇ, ਪਤੀ ਵੀ ਜੋ ਪਤਨੀ ਹੈ ਉਹ ਮੌਕੇ ਦੇ ਉੱਤੇ ਪਹੁੰਚੀ ਹੈ ਅੰਤਿਮ ਸੰਸਕਾਰ ਤੋਂ ਪਹਿਲਾਂ, ਪਰ ਕਿਸ ਹਾਲਤ ਵਿੱਚ, ਇਸ ਵੀਲ ਚੇਅਰ ਦੇ ਉੱਤੇ ਲੰਮੇ ਪੈ ਕੇ ਹੀ ਵੀਲ ਚੇਅਰ ਦੇ ਉੱਤੇ ਉਸਨੇ ਅੰਤਿਮ ਜੋ ਰਸਮਾਂ ਹੁੰਦੀਆਂ ਨੇ ਉਹ ਨਿਭਾਈਆਂ ਨੇ। ਜਾਂਦੇ ਜਾਂਦੇ ਨੇ ਇੰਨੇ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਆਪਣੇ ਜੋ ਪਤੀ ਹੈ ਜੋ ਕਿ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕਿਆ ਹੈ, ਉਸ ਦੇ ਮੱਥੇ ਨੂੰ ਸਹੇਰਦੀ ਹੋਈ ਨਜ਼ਰ ਆ ਰਹੀ ਹੈ। ਅੱਖਾਂ ਦੇ ਵਿੱਚ ਹੰਝੂ ਨੇ, ਸਰੀਰ ਦੇ ਵਿੱਚ ਪੀੜਾ ਹੈ, ਦਰਦ ਹੈ, ਬੋਲਿਆ ਨਹੀਂ ਜਾ ਰਿਹਾ। ਬਸ ਜੋ ਕੁਝ ਬੋਲ ਰਹੀਆਂ ਨੇ ਇਸ ਮਹਿਲਾ ਦੀਆਂ ਅੱਖਾਂ ਬੋਲ ਰਹੀਆਂ ਨੇ। ਅੱਖਾਂ ਦੇ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਨੇ ਔਰ ਜਿਹੜਾ ਵੀ ਸ਼ਖਸ ਇਸ ਮੰਜ਼ਰ ਨੂੰ ਦੇਖ ਰਿਹਾ ਸੀਗਾ ਉਸ ਦੀਆਂ ਵੀ ਅੱਖਾਂ ਨਮ ਹੋ ਗਈਆਂ। ਹਰ ਇੱਕ ਵਿਅਕਤੀ ਜਿਹੜਾ ਵੀ ਇਸ ਥਾਂ ਦੇ ਉੱਤੇ ਮੌਜੂਦ ਸੀ ਉਹਦੀਆਂ ਅੱਖਾਂ ਨਮ ਹੋਈਆਂ ਔਰ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਪ੍ਰਮੋਦ ਯਾਦਵ ਨੂੰ ਜੋ ਅੰਤਿਮ ਰਸਮਾਂ ਹੁੰਦੀਆਂ ਨੇ ਉਹ ਨਿਭਾਈਆਂ ਗਈਆਂ। ਸਰਕਾਰੀ ਸਨਮਾਨ ਦੇ ਨਾਲ ਅੰਤਿਮ ਯਾਤਰਾ ਕੱਢੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਬੜੀਆਂ ਹੀ ਦਿਲ ਨੂੰ ਠੇਸ ਪਹੁੰਚਾਉਣ ਵਾਲੀਆਂ ਤਸਵੀਰਾਂ ਨੇ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਕਿ ਕੋਈ ਕਿਸਮਤ ਇੰਨੀ ਬੁਰੀ ਵੀ ਹੋ ਸਕਦੀ ਹੈ। ਛੁੱਟੀ ਤਾਂ ਇਸ ਲਈ ਲਿੱਤੀ ਸੀ ਕਿ ਆਪਣੀ ਜਦੋਂ ਪਤਨੀ ਦੇ ਨਾਲ ਉਹਦੀ ਮਦਦ ਕਰ ਸਕੇ, ਜਦੋਂ ਘਰ ਦੇ ਵਿੱਚ ਨੰਨੇ ਕਦਮ ਆਣ ਤਾਂ ਉਸ ਵੇਲੇ ਪ੍ਰਮੋਦ ਆਪਣੇ ਬੱਚੇ ਦੇ ਨਾਲ ਹੋਣ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਗਵਾਰਾ ਸੀ। ਕਿਸਮਤ ਨਹੀਂ ਚਾਹੁੰਦੀ ਸੀ ਕਿ ਇਹ ਖੁਸ਼ੀ ਭਰੇ ਪਲਾਂ ਨੂੰ ਪ੍ਰਮੋਦ ਮਾਣ ਸਕੇ ਤੇ ਜਿਵੇਂ ਹੀ ਬੱਚੀ ਨੇ ਜਨਮ ਲਿੱਤਾ ਹੈ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਜਾਂਦੀ ਹੈ। ਆ ਤਸਵੀਰਾਂ ਜ਼ਰਾ ਤੁਹਾਨੂੰ ਦੇਖ ਲਓ ਕਿਸ ਤਰੀਕੇ ਨਾਲ ਭਾਵੁਕ ਕਰ ਦੇਣ ਵਾਲੀਆਂ ਨੇ। ਪਰਿਵਾਰਕ ਮੈਂਬਰ ਨੇ, ਸਗੇ ਸੰਬੰਧੀ ਨੇ ਔਰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਰਿਵਾਰ ਵਾਲਿਆਂ ਦੇ ਰੋ ਰੋ ਕੇ ਬੁਰਾ ਹਾਲ ਹੈ, ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਔਰ ਇਸ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਸੀਂ ਤਾਂ ਸਿਰਫ ਔਰ ਸਿਰਫ ਇੱਕ ਤੁਹਾਨੂੰ ਖਬਰ ਦੇ ਰਹੇ ਹਾਂ, ਪਰ ਜ਼ਰਾ ਸੋਚੋ ਜਿਹੜੇ ਲੋਕ ਮੌਜੂਦ ਨੇ ਉਹਨਾਂ ਤੇ ਕੀ ਬੀਤੀ ਹੋਵੇਗੀ, ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਉੱਤੇ ਕੀ ਬੀਤੀ ਹੋਵੇਗੀ। ਇੱਕ ਤਾਂ ਘਰ ਦੇ ਵਿੱਚ ਬੱਚੇ ਦੇ ਕਦਮ ਆਏ ਨੇ ਤੇ ਦੂਸਰੇ ਪਾਸੇ ਨਾਲ ਦੀ ਨਾਲ ਹੀ ਇੱਕ ਕਦਮ ਚਲੇ ਵੀ ਗਏ ਨੇ ਘਰਾਂ ਤੋਂ ਬਾਹਰ। ਸ਼ਾਇਦ ਇਸ ਗਮ ਨੂੰ ਜ਼ਿੰਦਗੀ ਦੇ ਵਿੱਚ ਪਰਿਵਾਰ ਕਦੇ ਨਹੀਂ ਭੁਲਾ ਸਕੇਗਾ, ਕਿਉਂਕਿ ਆਣਾ ਔਰ ਜਾਣਾ, ਜੀਵਨ ਔਰ ਮ੍ਰਿਤਿੂ ਇੱਕ ਅਟਲ ਸੱਤਿਆ ਨੇ, ਇਹ ਚੱਲਦਾ ਰਹਿੰਦਾ। ਸਮੇਂ ਦੇ ਹਿਸਾਬ ਨਾਲ ਇਹ ਗਮ ਵੀ ਹੌਲਾ ਹੋ ਜਾਂਦਾ ਹੈ, ਪਰ ਸ਼ਾਇਦ ਹੁਣ ਜਿਹੜਾ ਗਮ ਇਸ ਪਰਿਵਾਰ ਨੂੰ ਲੱਗਿਆ, ਇਸ ਪਤਨੀ ਨੂੰ ਲੱਗਿਆ, ਉਸ ਬੱਚੀ ਨੂੰ ਵੀ ਇੱਕ ਦਿਨ ਉਹ ਗਮ ਹੋਊਗਾ ਕਿ ਹਲੇ ਮੈਂ ਜਨਮ ਹੀ ਲਿੱਤਾ ਸੀ, ਮੈਂ ਆਪਣੇ ਪਿਓ ਦੀ ਗੋਦ ਵਿੱਚ ਖੇਡਣਾ ਸੀ, ਲੇਕਿਨ ਉਸ ਨੂੰ ਇਹ ਸ਼ਾਇਦ ਸੁੱਖ ਪ੍ਰਾਪਤ ਨਹੀਂ ਹੋਇਆ। ਤਾਂ ਬੜੀਆਂ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਨੇ। ਆ ਜ਼ਰਾ ਦੇਖੋ, ਹਰ ਇੱਕ ਅੱਖ ਨਮ ਹੈ ਇਸ ਵਕਤ।